ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਹੱਕ ਤੇ ਸੱਚ ਦੀ ਲੜਾਈ ਆਪਣੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਵਾਸਤੇ ਤਕਰੀਬਨ ਇੱਕ ਸਾਲ ਤੋਂ ਡਟੇ ਹੋਏ ਸਾਡੇ ਕਿਸਾਨ ਭਰਾ, ਸਾਡੇ ਮਜ਼ਦੂਰ ਤੇ ਸਾਡੀਆਂ ਭੈਣਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਭਰਾਵੋ, ਜੋ ਪਰਸੋਂ ਤੋਂ ਆਪਾਂ ਨੂੰ ਪਤਾ ਵੀ ਸੰਗਰੂਰ ਜ਼ਿਲ੍ਹਾ ਜੋ ਹੈ ਵੀ ਮੁੱਖ ਮੰਤਰੀ ਦਾ ਤੇ ਉੱਥੇ ਦੇ ਪ੍ਰਧਾਨ ਦਾ ਹਲਕਾ ਜਿਹੜਾ ਆਪ ਦਾ ਪ੍ਰਧਾਨ ਬਣਿਆ ਹੁਣ ਅਮਨ ਅਰੋੜਾ, ਜੋ ਉਹਨਾਂ ਨੇ ਜਿਸ ਤਰ੍ਹਾਂ ਔਰੰਗਜ਼ੇਬ ਦੀ ਤਰ੍ਹਾਂ ਉਹਨਾਂ ਦੀ ਰੂਹ ਦੇ ਵਿੱਚ ਕੋਈ ਜਿੰਨ ਵੜਿਆ, ਜਿਸ ਤਰ੍ਹਾਂ ਪ੍ਰਸ਼ਾਸਨ ਬਿਨਾਂ ਪੁੱਛੇ, ਆਪਾਂ ਕਹਿੰਦੇ ਆ ਕਿਸੇ ਦੇ ਖੇਤ ਦੇ ਵਿੱਚੋਂ ਸਾਗ ਨਹੀਂ ਤੋੜਦਾ ਹੁੰਦਾ ਕੋਈ, ਪਰ ਉਹ ਜਿਸ ਤਰ੍ਹਾਂ ਲੈ ਕੇ ਜੇਸੀਬੀਆਂ ਤੇ ਵੱਡੇ ਵੱਡੇ ਟਰੱਕ ਤੁਸੀਂ ਦੇਖੇ ਨੇ, ਬਾਈ ਬਾਈ ਟਾਇਰਾਂ ਵਾਲੇ ਟਰਾਲੇ, ਉਹਨਾਂ ਦੇ ਵੱਡੇ ਵੱਡੇ ਪਾਈਪ, ਕਾਰਪੋਰੇਟ ਘਰਾਣਿਆਂ ਦੇ ਭਾਰਤ ਪੈਟਰੋਲੀਅਮ ਦੀਆਂ ਗੈਸ ਦੀਆਂ ਪਾਈਪਾਂ ਲੈ ਕੇ ਜਿਸ ਤਰ੍ਹਾਂ ਸਾਡੇ ਕਿਸਾਨਾਂ ਤੇ ਸਾਡੀਆਂ ਮਾਵਾਂ ਭੈਣਾਂ ਤੇ ਲਾਠੀ ਚਾਰਜ ਇਸ ਭਗਵੰਤ ਮਾਨ ਸਰਕਾਰ ਨੇ ਕੀਤਾ, ਉੱਥੇ ਹੁਣ ਪੱਕਾ ਮੋਰਚਾ ਲਾਤਾ ਬੀਕੇਯੂ ਏਕਤਾ ਆਜ਼ਾਦ ਵੱਲੋਂ। ਉਸ ਜ਼ਿਲ੍ਹੇ ਦੀ ਬਦਲ ਬਦਲ ਕੇ ਟੀਮਾਂ ਬੈਠਣਗੀਆਂ ਬਲਾਕਾਂ ਦੀਆਂ, ਲੰਗਰ ਪਾਣੀ ਟੈਂਟ ਲਾਤੇ, ਰੋਜ਼ ਤਕਰੀਰਾਂ ਹੁੰਦੀਆਂ ਨੇ, ਸਟੇਜ ਚੱਲਦੀ ਹੈ, ਕੱਲ੍ਹ ਵੀ ਸਾਰਾ ਦਿਨ ਸਟੇਜ ਚੱਲੀ ਹੈ। ਪਰ ਲੰਮਾ ਸਮਾਂ ਡੀਸੀ ਨਾਲ ਮੀਟਿੰਗ ਲੱਗੀ, ਸਾਡੇ ਸੂਬੇ ਦੀ ਟੀਮ ਤੇ ਜ਼ਿਲ੍ਹੇ ਦੀ ਟੀਮ, ਪਰ ਕਿਸੇ ਸਿੱਟੇ ਤੇ ਨਹੀਂ ਪਹੁੰਚੀ। ਉਹ ਮੀਟਿੰਗ ਭਰਾਵੋ ਬਿਨਾਂ ਸਿੱਟਾ ਖਤਮ ਹੋ ਗਈ ਹੈ, ਕਿਉਂਕਿ ਸਰਕਾਰਾਂ ਉਸੇ ਤਰ੍ਹਾਂ ਚਾਹੁੰਦੀਆਂ ਨੇ ਜਿਵੇਂ ਬਠਿੰਡੇ ਦੇ ਵਿੱਚ ਇੱਕ ਪਾਸੇ ਚਾਰ ਕਰੋੜ ਦਾ ਰੇਟ ਦਿੱਤਾ ਜਾ ਰਿਹਾ ਸੀ ਮਨਪ੍ਰੀਤ ਬਾਦਲ ਨੂੰ ਤੇ ਆਪਣੇ ਵਾਸਤੇ ਉਹੀ ਪੱਚੀ ਲੱਖ ਤੀਹ ਲੱਖ ਰੁਪਈਆ ਏਕੜ ਦਾ ਰੇਟ। ਇਹ ਸਰਕਾਰਾਂ ਚਾਹੇ ਪੰਜਾਬ ਦੀ ਹੋਵੇ ਚਾਹੇ ਸੈਂਟਰ ਦੀ, ਤੁਹਾਨੂੰ ਵਾਰ-ਵਾਰ ਬੁਲਾਰੇ ਦੱਸਦੇ ਨੇ ਕਿ ਉਹ ਕਾਰਪੋਰੇਟ ਹਿੱਤਾਂ ਦੇ ਵਿੱਚ ਉਹਨਾਂ ਦੇ ਦਲਾਲ ਬਣ ਕੇ ਕੰਮ ਚੱਲਦੀਆਂ ਨੇ। ਇੱਕ ਪਾਸੇ ਤਾਂ ਇਹਨਾਂ ਨੂੰ ਸਾਡੇ ਅੱਗਾਂ ਲੱਗਦੀਆਂ ਜਾਂ ਸਾਡੇ ਤੇ ਕੋਈ ਐਕਸ਼ਨ ਕਰਨਾ ਹੋਵੇ, ਇੱਕ ਮਿੰਟ ਦੇ ਵਿੱਚ ਹਰਕਤ ਦੇ ਵਿੱਚ ਆ ਜਾਂਦੇ ਨੇ, ਪਰ ਜਦੋਂ ਸਰਕਾਰਾਂ ਦੇ ਆਪਦੇ ਇਹਨਾਂ ਦੇ ਕਿੱਸੇ ਖੁੱਲ੍ਹਦੇ ਨੇ। ਤੁਸੀਂ ਪਿਛਲੇ ਦਿਨ ਸੁਣੀ ਸੀ ਖਬਰ, ਗੱਟੀ ਰਾਜੋ ਕੀ ਫਾਜ਼ਿਲਕਾ ਦਾ ਪਿੰਡ ਹੈ, ਉੱਥੇ ਪਹਿਲਾਂ ਚਾਹ ਚੂਨੇ ਦੇ ਵਿੱਚ ਇੱਕ ਪਿੰਡ ਹੋਰ ਦਿਖਾ ਕੇ ਮੌਕੇ ਦੀ ਡੀਡੀਪੀਓ ਵਿੱਚ, ਵੀਡੀਓ ਵਿੱਚ ਜਿਹੜਾ ਅਮਲਾ ਫੈਲਾ ਦਾ ਹੁੰਦਾ ਹੈ ਆ ਜੇਈ ਜੂਈ, ਉਹਨਾਂ ਸਾਰਿਆਂ ਨੇ ਮਿਲ ਕੇ ਨਾ ਜਿਹੜਾ ਅਸਲੀ ਪਿੰਡ ਸੀਗਾ ਉਹ ਤੇ ਤਾਂ ਲਾਈ ਪੰਤਾਲੀ ਪਰਸੈਂਟ ਗ੍ਰਾਂਟ, ਜਿਹੜਾ ਨਕਲੀ ਰਾਜੀ ਗੱਟੋ ਕੀ ਬਣਾਇਆ ਸੀਗਾ, ਕਾਲੂ ਗੱਟੋ ਕੀ, ਉਹ ਤੇ ਲਾਇਆ ਪਚਵੰਜਾ ਪਰਸੈਂਟ, ਤਰਤਾਲੀ ਪਰਸੈਂਟ, ਤਰਤਾਲੀ ਲੱਖ ਰੁਪਈਆ ਪੱਟੂ ਗ੍ਰਾਂਟ ਦੇ ਕੇ ਪਿੰਡ ਨੂੰ ਨਸ਼ਟੇ ਕਰਕੇ, ਪਿੰਡ ਹੈ ਉਹ ਨਹੀਂ ਕਾਗਜ਼ਾਂ ਦੇ ਵਿੱਚ, ਨਕਲੀ ਪਿੰਡ ਬਣਾ ਕੇ ਤਰਤਾਲੀ ਲੱਖ ਰੁਪਈਆ ਹੜੱਪ ਗਏ। ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੋਈ ਉਹਨਾਂ ਤੇ, ਕਿਉਂਕਿ ਉਹਦਾ ਮੰਤਰੀ ਸ਼ਾਂਤੀ ਨਾਲ ਮਿਲ ਕੇ ਆਪਾਂ ਨੂੰ ਪਤਾ ਹੈ ਵੀ ਅਫਸਰਸ਼ਾਹੀ ਕੱਲੀ ਦਾ ਕੁਝ ਨਹੀਂ ਕਰ ਸਕਦੀ ਹੁੰਦੀ। ਮੌਕੇ ਦਾ ਮੰਤਰੀ, ਪੰਚਾਇਤ ਮੰਤਰੀ, ਮੁੱਖ ਮੰਤਰੀ, ਡੀਜੀਪੀ, ਇਹ ਸਭ ਉੱਤੇ ਤੱਕ ਹਿੱਸੇ ਜਾਂਦੇ ਨੇ। ਕਿਉਂਕਿ ਪਾਪਾ ਨੇ ਪਹਿਲਾਂ ਦੇਖਿਆ, ਇੱਕ ਵਾਰੀ ਬਹੁਤ ਬਹੁਤ ਚਰਚਿਤ ਕਾਂਡ ਹੋਇਆ ਸੀਗਾ ਲੁਧਿਆਣੇ ਦੇ ਵਿੱਚ, ਬੀਜੇਪੀ ਅਕਾਲੀ ਸਰਕਾਰ ਸੀਗੀ ਬਾਦਲ ਦੀ, ਤੇ ਉੱਥੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੌਕੇ ਦੇ ਪਟਵਾਰੀ ਨੂੰ ਫੜ ਲਿਆ, ਜਿਹੜਾ ਬੈਂਸ ਭਰਾ ਅੱਜ ਕੱਲ੍ਹ ਕਾਗਜ਼ ਦੇ ਵਿੱਚ ਵਗਦੇ ਨੇ ਕਾਂਗਰਸ ਦੇ ਵਿੱਚ। ਉਹ ਰਜਿਸਟਰੀਆਂ ਦੇ ਸਰੇਆਮ ਪੈਸੇ ਲੈਂਦਾ ਸੀਗਾ ਤੇ ਉਹਨੂੰ ਕਹਿੰਦੇ ਜੀ ਵੀ ਤੇਰੇ ਤੇ ਪਰਚਾ ਹੋਊਗਾ। ਉਹ ਕਹਿੰਦਾ ਕਰਾ ਲਓ ਮੇਰੇ ਤੇ ਪਰਚਾ, ਪੰਜਾਹ ਲੱਖ ਤਾਂ ਮੈਂ ਦਿੰਦਾ ਐਸਡੀਐਮ ਤੇ ਤਹਿਸੀਲਦਾਰ ਨੂੰ, ਸੱਤਰ ਲੱਖ ਦਿੰਦਾ ਏਡੀਸੀ ਨੂੰ ਤੇ ਇੱਕ ਕਰੋੜ ਦਿੰਦਾ ਮਹੀਨੇ ਦਾ ਮੌਕੇ ਦੇ ਡੀਸੀ ਨੂੰ। ਉਹ ਅੱਗੇ ਮੰਤਰੀ ਸੰਤਰੀ ਤੱਕ ਪਹੁੰਚਾਉਂਦੇ ਨੇ। ਜਦੋਂ ਫਸਦੇ ਦੇਖੇ ਸਾਰੇ, ਆਹੀ ਪ੍ਰਕਾਸ਼ ਸਿੰਘ ਬਾਦਲ ਜਿਹਨੂੰ ਫਖਰੇ ਕੌਮ ਦਿੱਤਾ ਸੀਗਾ ਤੁਸੀਂ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਵਾਪਸ ਲੈ ਲਿਆ, ਇਹ ਆਪਦੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਲੈ ਗਿਆ ਵੀ ਇੰਨਾ ਵਧੀਆ ਕਮਾਊ ਪੁੱਤ ਇਹ ਲੁਧਿਆਣੇ ਦੇ ਵਿੱਚ ਕਿਉਂ ਰਹੇ, ਮੇਰੇ ਕੋਲ ਕਿਉਂ ਨਾ ਰਹੇ। ਜਿਹੜੇ ਰਹਿੰਦੇ ਇੱਕ ਡੇਢ ਡੇਢ ਦੋ ਸਾਲ ਸੀਗਾ, ਫਿਰ ਉੱਥੇ ਘਰ ਪੂਰਾ ਕੀਤਾ ਉਹਦਾ। ਸੋ ਇਹ ਸਰਕਾਰਾਂ ਆਈਆਂ ਹੋਈਆਂ ਨੇ ਭਰਾਵੋ, ਇਹਨਾਂ ਤੋਂ ਤੁਸੀਂ ਕੀ ਆਸ ਰੱਖ ਸਕਦੇ ਹੋ? ਤੁਹਾਡੇ ਹੱਕਾਂ ਦੀ ਗੱਲ ਨਹੀਂ ਕਰਨਗੇ ਇਹ। ਇਹ ਅਫਸਰਸ਼ਾਹੀ ਤੇ ਵਿੱਚੇ ਆਹ ਜਿਹੜਾ ਸਿਆਸੀ ਟੋਲਾ ਰਲ ਮਿਲ ਕੇ ਜਿਵੇਂ ਇੱਕ ਮੱਕੜੀ।